ਲਓ ਜੀ, ਇਸ ਇਲਾਕੇ ਦੇ ਵਿੱਚ ਲੋਕਾਂ ਨੇ ਦੇਖੀ ਅਜਿਹੀ ਸ਼ੈ ਕਿ ਦੇਖ ਕੇ ਛੁੱਟ ਗਏ ਪਸੀਨੇ। ਫਟਾਫਟ ਕੀਤਾ ਇਸ ਵਿਅਕਤੀ ਨੂੰ ਫੋਨ, ਮੌਕੇ ਦੇ ਉੱਤੇ ਪਹੁੰਚਿਆ ਤੇ ਫਟਫਟ ਪਾ ਲਏ ਥੈਲੇ ਦੇ ਵਿੱਚ। ਜੀ ਹਾਂ, ਦੱਸਦੀ ਹੈ ਕਿ jalandhar ਦੇ ਪੋਸ਼ ਕਲੋਨੀ ਸੂਰਿਆ ਇਨਕਲੇਵ ਦੇ ਵਿੱਚ ਖਾਲੀ ਪਏ ਪਲਾਟ ਦੇ ਵਿੱਚ ਬਾਰਾਂ ਜ਼ਹਿਰੀਲੇ ਸੱਪ ਮਿਲਣ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਇੱਕ ਕੋਬਰਾ, ਤਿੰਨ ਜੋੜੇ ਨਰ ਅਤੇ ਮਾਦਾ ਸੱਪ ਵੀ ਸ਼ਾਮਿਲ ਨੇ। ਇਸ ਘਟਨਾ ਨੂੰ ਲੈ ਕੇ ਇਲਾਕਾ ਨਿਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਲੋਕਾਂ ਨੇ ਸੱਪ ਨੂੰ ਦੇਖ ਕੇ ਤੁਰੰਤ ਸਪੇਰੇ ਨੂੰ ਬੁਲਾਇਆ, ਜਿਸ ਨੇ ਕਿ ਮੌਕੇ ਦੇ ਉੱਤੇ ਬੀਨ ਵਜਾ ਕੇ ਇੱਥੇ ਕਈ ਸੱਪ ਜਿਹੜੇ ਕਿ ਉਸਨੇ ਕਾਬੂ ਕੀਤੇ ਤੇ ਆਪਣੇ ਝੋਲੇ ਦੇ ਵਿੱਚ ਪਾ ਲਏ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਦੱਸ ਦਈਏ ਕਿ ਸਪੇਰੇ ਨੇ ਕਈ ਘੰਟਿਆਂ ਦੀ ਮੁਸ਼ੱਕਤ ਦੇ ਬਾਅਦ ਇਹਨਾਂ ਸੱਪਾਂ ਨੂੰ ਕਾਬੂ ਕੀਤਾ ਹੈ।
ਅੱਛਾ।
ਅਗਰ ਜੇ ਸੱਪ ਨੂੰ ਬੁਲਾਉਣਾ ਨਾ ਅਸੀਂ, ਤਾਂ ਸੱਪਣੀ ਦੀ ਆਵਾਜ਼ ਕੱਢਣੀ ਹੈ ਵੀ ਸੱਪ ਨੇ ਕਹਿਣਾ ਵੀ ਮੇਰੀ ਸੱਪਣੀ ਆਵਾਜ਼ਾਂ ਦਿੰਦੀ ਹੈ, ਮੈਨੂੰ ਬੁਲਾਉਂਦੀ ਹੈ।
ਅੱਛਾ। ਅੱਛਾ।
ਹਾਂਜੀ, ਤੇ ਜੇ ਅਗਰ ਸੱਪਣੀ ਨੂੰ ਬੁਲਾਉਣਾ ਤਾਂ ਸੱਪ ਦੀ ਆਵਾਜ਼, ਜੇ ਸੱਪ ਨੂੰ ਬੁਲਾਉਣਾ ਤਾਂ ਸੱਪਣੀ ਦੀ ਆਵਾਜ਼ ਕੱਢਣੀ ਪੈਂਦੀ।
ਆਵਾਜ਼ ਆਵਾਜ਼ 'ਚ ਫਰਕ ਹੁੰਦਾ ਇਹਨਾਂ ਦੇ ਦੋਵਾਂ 'ਚ?
ਹਾਂਜੀ ਹਾਂਜੀ, ਇਹ ਸੱਪ ਸੱਪਣੀ ਦੀ ਟੂਨ ਕੱਢਣੀ ਪੈਂਦੀ ਹੈ, ਬੀਨ 'ਚ ਟੂਨ ਕੱਢਣੀ ਪੈਂਦੀ ਹੈ, ਤਰਜ
ਅੱਛਾ।
ਆਹ ਜਿਹੜੀ ਪਾਣੀ ਪਾਣੀ ਚੱਕਣ ਵਾਲੀ ਮੋਟਰ ਹੁੰਦੀ ਆ, ਉਹ ਉਹਦੀ ਆਵਾਜ਼ ਨਾਲ ਵੀ ਇਹ ਬਹੁਤ।
ਹੁੰਦੀ ਹੈ। ਹਾਂਜੀ ਹਾਂਜੀ, ਜਿਹੜਾ ਆਪਣੇ ਪਟਾ ਚੱਲਦਾ ਨਾ ਟਿਕ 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 ਟਿਕ, ਉੱਤੇ ਵੀ ਡਿੱਗ ਜਾਂਦੇ ਸੱਪ ਟੂਨ।
भैया, अब इनका क्या करोगे आप?
ਹਾਂ, ਉੱਥੇ ਬਹੁਤ ਆਉਂਦੇ ਆ।
ਇਹਨੂੰ ਤਾਂ ਕੀ ਕਰਨਾ ਫਿਰ?
ਦੋ ਨੇ।
ਖੈਰ, ਗਨੀਮਤ ਰਹੀ ਕਿ ਕਿਸੇ ਵੀ ਜ਼ਹਿਰੀਲੇ ਸੱਪ ਨੇ ਕਿਸੇ ਨੂੰ ਨਹੀਂ ਕੱਟਿਆ। ਅਕਸਰ ਹੀ ਇਸ ਖਾਲੀ ਪਲਾਟ ਦੇ ਵਿੱਚ ਛੋਟੇ ਬੱਚੇ ਖੇਡਣ ਜਾਂਦੇ ਸੀ, ਜਿਸ ਦੇ ਕਰਕੇ ਜਦੋਂ ਸੱਪ ਦੇ ਉੱਤੇ ਲੋਕਾਂ ਦੀ ਨਜ਼ਰ ਪਈ ਤਾਂ ਉਹਨਾਂ ਨੇ ਜਦੋਂ ਇਸ ਨੂੰ ਲੈ ਕੇ ਸਪੇਰੇ ਨੂੰ ਬੁਲਾਇਆ ਤਾਂ ਉਸਨੇ ਇੱਕ ਦੀ ਥਾਂ ਬਾਰਾਂ ਸੱਪ ਫੜੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।